ਨਹੀਂ, ਤੁਹਾਡਾ ਤੁਹਾਨੂੰ ਦੱਸ
ਇਹਨਾਂ ਨੇ ਪਹਿਲਾਂ ਕੁੱਟਿਆ ਬੰਦਾ,
ਲੇਕਿਨ ਅਸੀਂ ਲੋਕਾਂ ਦਾ ਕੀ ਕਰੀਏ?
ਕੁੱਟ ਮਾਰ ਕੇ ਫਿਰ ਬਾਹਰ, ਇਹਨਾਂ ਨੇ ਕੁੱਟ ਮਾਰ ਕੇ ਬਾਹਰ ਬੰਦਾ ਬਾਹਰ
ਇਹ ਵਿਚਾਰਾ ਮਰ ਗਿਆ, ਮਜ਼ਦੂਰ ਮਜ਼ਦੂਰੀ ਕਰਕੇ ਰੋਟੀ ਖਵਾਉਂਦਾ ਸੀ। ਠੇਕੇ ਵਾਲਾ ਨੂੰ ਇਹਨਾਂ ਤੋਂ ਇਹਨਾਂ ਨੂੰ ਘੱਟੋ ਘੱਟ ਵੀਹ ਲੱਖ ਰੁਪਇਆ ਮੁਆਵਜ਼ਾ ਦਿਓ।
ਧੀਆਂ ਦਾ ਘਰ ਹੈਗਾ।
ਇਹਨਾਂ ਨੇ ਆਹ ਸੱਟਾਂ ਵੇਖੋ, ਪਹਿਲਾਂ ਇਹਨਾਂ ਨੇ ਕੁੱਟਿਆ ਮਾਰਿਆ ਵੀ, ਫਿਰ ਇਹਨਾਂ ਨੇ ਬਾਹਰ ਸੁੱਟਿਆ। ਆਪਾਂ ਓਨਾ ਚਿਰ ਨਹੀਂ ਆਉਣ ਦਿਆ ਬੰਦਾ ਜਾਣ ਦੇਣਾ ਜਿੰਨੇ ਚਿਰ ਠੇਕੇ ਵਾਲੇ ਨਹੀਂ ਆਉਂਦੇ।
ਕੋਈ ਨਹੀਂ, ਕੋਈ ਨਹੀਂ, ਮੈਂ ਆ ਕੋਈ ਨਹੀਂ, ਚਿੰਤਾ ਨਾ ਕਰ, ਮੈਂ ਮੰਨੇ ਨਹੀਂ।
ਦਲਵੀਰ, ਜਿੰਨਾ ਚਿਰ ਠੇਕੇ ਵਾਲੇ ਨਹੀਂ ਆਉਂਦੇ, ਬੰਦਾ ਨਹੀਂ ਚੱਕਣ ਦੇਣਾ ਅਸੀਂ।
ਵੀ ਇਹ ਇੱਥੋਂ ਦਾਰੂ ਲੈ ਕੇ, ਗੰਦੀ ਦਾਰੂ ਲੈ ਕੇ ਪੀ ਕੇ ਇਹਦੀ ਡੈਥ ਹੋਈ ਹੈ, ਇਹਦੀ ਇਨਕੁਆਇਰੀ ਕਰਾਉਣ, ਇਹ ਬੰਦੇ ਨੂੰ ਮੁਆਵਜ਼ਾ ਦੇਣ। ਤੇ ਸੱਟਾਂ ਦੇ ਨਿਸ਼ਾਨ ਇਹਨਾਂ ਦੇ ਗੁੰਡਿਆਂ ਨੇ ਕੁੱਟਿਆ ਆਹ, ਹੋਰ ਕੀ ਹੈ? ਬਸ ਇੰਨਾ ਕੁ ਹੈ।
ਹੁਣ ਜੋ ਤੁਸੀਂ ਧਰਨਾ ਲਗਾਇਆ ਜੀ, ਅ, ਜਿਸ ਤਰ੍ਹਾਂ ਤੁਸੀਂ ਦੱਸਿਆ ਹੈ ਕਿ ਕਾਫੀ ਸਮਾਂ ਤੋਂ ਜਿਹੜਾ ਕੋਈ ਪ੍ਰਸ਼ਾਸਨਿਕ ਅਧਿਕਾਰੀ ਇੱਥੇ ਨਹੀਂ ਪਹੁੰਚਿਆ।
ਧਰਨਾ ਤਾਂ ਅਸੀਂ- ਧਰਨਾ ਤਾਂ ਹੁਣ ਅਸੀਂ ਉਹ ਗਰੀਬ ਵਾਸਤੇ ਨਿਆਂ ਲੈਣ ਵਾਸਤੇ ਲਵਾਇਆ ਹੈ। ਜੇ ਸਰ ਇਹ ਸਰਕਾਰ, ਜੇ ਇਹ ਪ੍ਰਸ਼ਾਸਨ ਜੇ ਨਿਆਂ ਦੇਊਗਾ ਤਾਂ ਉਹਦੇ ਪਿ- ਪਰਿਵਾਰ ਨੂੰ ਨਿਆਂ ਦਿੱਤਾ ਜਾਵੇ। ਛੋਟੇ ਛੋਟੇ ਉਹਦੇ ਬੱਚੇ ਹੈ, ਉਹਦੀ ਮਿਸਿਸ ਜਿਹੜੀ ਵਿਚਾਰੀ ਮਜ਼ਦੂਰੀ ਕਰਦੀ ਹੈ ਘਰਾਂ ਦੇ ਵਿੱਚ।
ਇਹਨਾਂ ਦੀ ਮਿਸਿਸ ਦੇ ਵੱਲੋਂ ਜਿਹੜੀ ਡਿਮਾਂਡ ਕੀਤੀ ਜਾਂਦੀ ਪਈ ਹੈ ਕਿ ਅ, ਮੰਗ ਹੋ ਰਹੀ ਹੈ ਕਿ ਅ, ਠੇਕਾ ਜਿਹੜਾ ਹੈਗਾ ਬੰਦ ਕੀਤਾ ਜਾਵੇ।
ਹੱਕ ਬੰਦ ਹੈ ਇੱਥੋਂ। ਅਸੀਂ ਇੱਕ ਸਾਲ ਹੋ ਗਿਆ ਠੇਕਾ ਚੁਕਾਉਣ ਦੇ ਵਾਸਤੇ, ਅਸੀਂ ਕਹਿੰਦੇ ਵੀ ਸ਼ਿਫਟ ਕੀਤਾ ਜਾਵੇ ਔਰ ਅੱਗੇ ਦੁਕਾਨਾਂ ਵੀ ਬਣਵਾਈਆਂ ਅਸੀਂ ਕਹਿ ਕੇ, ਲੇਕਿਨ ਇਹ ਠੇਕੇਦਾਰ ਅਪਰੋਚ ਕਰ ਲੈਂਦੇ ਆ ਕਿ ਸਾਡੀ ਗੱਲ ਨਹੀਂ ਸੁਣਦੀ। ਪ੍ਰਸ਼ਾਸਨ ਨੇ ਸਾਡੀ ਗੱਲ ਨਹੀਂ ਸੁਣੀ। ਐਸਡੀਐਮ ਸਾਹਿਬ ਨੇ ਸਿਫਾਰਿਸ਼ ਵੀ ਕੀਤੀ ਡੀਸੀ ਸਾਹਿਬ ਨੂੰ, ਇੱਕ ਮਹੀਨਾ ਹੋ ਗਿਆ, ਪੱਚੀ ਦਿਨ ਹੋ ਗਏ, ਉਹ ਵੀ ਨਹੀਂ ਅਜੇ ਤੱਕ ਕੋਈ ਮਤਲਬ ਗੱਲ- ਗੱਲਬਾਤ ਹੋਈ ਹੈ।
ਆ ਨਾਲ ਸਕੂਲ ਹੈ ਜੀ।
ਮੈਂ ਪੱਤਰਕਾਰ
ਹਾਂ, ਨਾਲ ਸਕੂਲ ਹੈ, ਜੀਟੀਬੀ ਸਕੂਲ ਹੈ, ਬੱਚਿਆਂ ਦਾ ਲੰਘਣਾ ਔਖਾ ਹੋ ਜਾਂਦਾ।
ਦੇ ਕੋਲ ਠੇਕਾ ਹੈਗਾ ਜੀ। ਸਕੂਲ ਤੋਂ ਸੌ ਸੌ ਮੀਟਰ ਦੀ ਦੂਰੀ ਤੇ ਠੇ- ਅ, ਕੋਈ ਠੇਕਾ, ਕੋਈ ਹੱਥਾਂ ਨਹੀਂ ਖੋਲ ਸਕਦੇ। ਇਹਨਾਂ ਨੇ ਜ਼ਹਿਰੀਲੀ ਸ਼ਰਾਬ ਪੀਤੀ ਠੇਕੇ ਲੈ ਕੇ ਤੋਂ, ਠੀਕ ਹੈ, ਦਾਰੂ ਪੀਤੀ ਹੈ। ਇਹ ਠੇਕੇ ਵਾਲੇ ਜਿਹੜੇ ਹੈਗੇ ਆ, ਇਹ ਦਾਰੂ ਖੋਲ ਕੇ ਵੇਚਦੇ ਆ, ਠੀਕ ਹੈ ਜੀ। ਜੇ ਇਹਨਾਂ ਕੋਈ ਟਾਈਮ ਨਹੀਂ, ਕੋਈ ਕੁਝ ਨਹੀਂ, ਜਦੋਂ ਮੈਂ ਠੇਕਾ ਰਾਤ ਨੂੰ ਬਾਰਾਂ ਹੀ ਖੋਲ ਲੈਂਦੇ ਆ, ਸਵੇਰੇ ਚਾਰ ਹੀ ਖੋਲ ਲੈਂਦੇ ਜੀ, ਠੀਕ ਹੈ। ਹੁਣ ਦਾਰੂ ਖੋਲ ਕੇ ਵੇਚਦੇ ਆ, ਪਤਾ ਨਹੀਂ ਕੀ ਪਾ ਗੋਲੀਆਂ ਪਾਉਂਦੇ ਆ, ਕੀ ਪਾਉਂਦੇ ਨਹੀਂ ਪਾਉਂਦੇ, ਠੀਕ ਹੈ ਜੀ। ਜ਼ਹਿਰੀਲੀ ਸ਼ਰਾਬ ਬਣਦੀ ਹੈ, ਉਹ ਪੀ ਉਹ ਬੰਦੇ ਪੀ ਕੇ ਮਰ ਗਏ।
ਤੁਹਾਡਾ ਕੀ ਨਾਮ ਹੈ? ਇਹ ਕਿਹੜੀ ਜਗ੍ਹਾ ਹੈ?
ਮੇਰਾ ਨਾਮ ਦਲਵੀਰ ਸਿੰਘ ਹੈ ਜੀ, ਮੈਂ ਬਾਬਾ ਦੀਪ ਸਿੰਘ ਹੈ ਜੀ। ਇਹ ਸ਼ੇਖੂ ਰੋਡ ਚੁੰਗੀ ਹੈ ਜੀ।
ਅੱਜ ਡੈਥ ਵੀ ਹੋਈ ਹੈ ਜਿਹੜੇ ਬੰਦੇ ਦੀ ਉਹ?
ਇਹ ਇਹਨਾਂ ਦਾ ਦਰਸ਼ਨ ਸਿੰਘ ਹੈ ਜੀ।
ਹਾਂਜੀ।
ਤੇ ਗਰੀਬ ਬੰਦਾ ਜੀ, ਦਿਹਾੜੀਦਾਰ ਬੰਦਾ ਜੀ।
ਤੁਸੀਂ ਹੁਣ ਧਰਨਾ ਲਾਇਆ, ਕੀ ਮੰਗ ਕੀ ਤੁਹਾਡੀ?
ਸਾਡੀ ਮੰਗ ਇਹ ਹੈ ਬੰਦੇ ਨੂੰ ਇਨਸਾਫ ਦਵਾਇਆ ਜਾਏ ਜਿਹੜਾ ਇਹ- ਇਹ- ਤੇ ਇਨਸਾਫ ਦਵਾਇਆ ਹੈ ਤੇ ਸਾਨੂੰ ਤਾਂ ਬਸ ਇਹੀ ਚਾਹੀਦਾ।
ਕਿੰਨਾ ਸਮਾਂ ਹੋ ਗਿਆ ਧਰਨਾ ਲਾਏ ਨੂੰ?
ਇਹਨੂੰ ਮੁਆਵਜ਼ਾ ਕਹੇ ਵੀਹ ਲੱਖ ਰੁਪਇਆ ਮੁਆਵਜ਼ਾ ਲੈਣਾ
ਤੇ ਘੱਟੋ ਘੱਟ ਇਹਨੂੰ ਵੀਹ ਲੱਖ ਰੁਪਏ ਮੁਆਵਜ਼ਾ ਦਵਾਇਆ ਜਾਏ ਜੀ।
ਰੁਪਇਆ ਮੁਆਵਜ਼ਾ ਮਿਲਣਾ ਚਾਹੀਦਾ ਜੀ।
ਗਰੀਬ ਬੰਦਾ, ਤਿੰਨ ਕੁੜੀਆਂ ਵਿਚਾਰੇ ਦੀਆਂ, ਛੋਟੇ ਛੋਟੇ ਜਵਾਕ ਹੈਗੇ ਆ।
ਹੁਣ ਮੰਨ ਲਓ ਤੁਸੀਂ ਧਰਨਾ ਲਗਾਇਆ ਹੈ ਤੇ ਤੁਸੀਂ ਅ, ਧਰਨਾ ਕਿਸ ਮੰਗ ਦੇ ਆਧਾਰ ਤੇ ਜਿਹੜਾ ਹੈਗਾ ਵੀ ਧਰਨਾ ਜਿਸ ਤਰ੍ਹਾਂ ਨਾਲ?
ਅੱਜ ਤਾਂ ਇਹ ਕਿਹਾ ਜੀ, ਇਹਨੂੰ ਇਨਸਾਫ ਦਵਾਏ, ਮੁਆਵਜ਼ਾ ਦਵਾਇਆ ਜਾਏ।
ਹਾਂਜੀ।
ਜੋ ਇਹ ਵਿਚਾਰਾ ਡੈਥ ਹੋਈ ਹੈ, ਬੱਚਿਆਂ ਪਰਿਵਾਰ ਦਾ ਅੱਗੋਂ ਕੁਝ ਵੇਖਿਆ ਜਾਵੇ।
ਪੁਲਿਸ ਪ੍ਰਸ਼ਾਸਨ ਅ, ਪਹੁੰਚਿਆ ਸਮੇਂ ਤੇ? ਕਦੋਂ ਕਦੋਂ ਤੁਸੀਂ ਧਰਨਾ ਲਾਇਆ, ਕਿ ਉੱਥੇ ਪਹੁੰਚਿਆ ਪ੍ਰਸ਼ਾਸਨਿਕ ਅਧਿਕਾਰੀ?
ਪਹੁੰਚੇ ਜੀ।
ਜੀ, ਕੀ ਗੱਲ ਕੀ ਹੋਈ ਉਹਨਾਂ ਨਾਲ ਤੁਹਾਡੀ?
ਸਾਡੀ ਅਜੇ ਕੋਈ ਗਲਤ ਹੋਈ ਨਹੀਂ, ਸਾਨੂੰ ਇਨਸਾਫ ਮਿਲਿਆ ਨਹੀਂ। ਉਹ ਕਹਿੰਦੇ ਗੇੜਾ ਮਾਰ ਕੇ ਮੁੜ ਗਏ ਬਸ।
ਗੇੜਾ ਮਾਰ ਕੇ ਮੁੜ ਗਏ।
ਅਜੇ ਕੋਈ ਸਾਨੂੰ ਇਨਸਾਫ ਨਹੀਂ ਮਿਲਿਆ। ਜਦੋਂ ਤੱਕ ਸਾਨੂੰ ਪਰਚਾ ਨਹੀਂ ਕੱਢਦੇ, ਅਸੀਂ ਤਾਂ ਉੱਠਦੇ ਨਹੀਂ, ਧਰਨਾ ਇੱਥੇ ਲਾਵਾਂਗੇ ਹੈਂ। ਠੀਕ ਹੈ ਜੀ, ਇਹ ਠੇਕਾ ਬੰਦ ਕਰਾਇਆ ਜਾਏ।
ਅੱਜ ਜੋ ਘਟਨਾ ਹੋਈ ਆ, ਠੇਕੇ ਦਾ ਅ, ਠੇਕੇ ਦੇ ਸਾਹਮਣੇ ਇੱਕ ਅ, ਵਿਅਕਤੀ ਜਿਹੜੀ ਲਾਸ਼ ਮਿਲੀ ਆ, ਸੋ ਇਹ ਕੀ ਮਾਮਲਾ ਹੈ ਜੀ?
ਮਾਮਲਾ ਤਾਂ ਹੁਣ ਦੇਖਦੇ ਹਾਂ ਜੀ, ਵੈਰੀਫਾਈ ਕਰਦੇ ਹਾਂ। ਇਹਨਾਂ ਦੀ ਜੋ ਕੰਪਲੇਂਟ ਆ ਉਹ ਲੌਜ ਕਰਦੇ ਆ, ਉਹਦੇ ਮੁਤਾਬਕ ਪੋਸਟਮਾਰਟਮ ਕਰਾਉਣਾ ਡੈੱਡ ਬੋਡੀ ਦਾ। ਜੋ ਫਰਦਰ ਕਾਰਵਾਈ ਹੋਊਗੀ, ਆਪਾਂ ਤਫਤੀਸ਼ ਕਰਕੇ ਉਹ ਕਾਰਵਾਈ ਅਮਲ 'ਚ ਲਿਆਉਂਦੇ ਆ।
ਪਰ ਨਾਲ ਰਿਲੇਟਿਵ ਦਾ ਜਿਹੜਾ ਹੈਗਾ ਉਹਨਾਂ ਨੇ ਧਰਨਾ ਲਗਾਇਆ ਤੇ ਉਹਨਾਂ ਦੀ ਮੰਗ ਹੈਗੀ ਹੈ ਕਿ ਜਦੋਂ ਤੱਕ ਸਾਡੀ ਜਿਹੜੀ ਆ ਅ, ਸਾਡੇ ਆਸ਼ਵਾਸਨ ਸਾਨੂੰ ਨਹੀਂ ਮਿਲਦਾ ਕਿਸੇ ਤਰ੍ਹਾਂ ਦਾ, ਤਾਂ ਅਸੀਂ ਜਿਹੜਾ ਹੈਗਾ ਉਹ ਧਰਨਾ ਨਹੀਂ ਚੁ- ਚੁੱਕ ਰਹੇ। ਸੋ ਕੀ ਹੈ ਜੀ ਇਸ ਵੇਲੇ?
ਨਹੀਂ, ਕਰ ਰਹੇ ਹਾਂ, ਕਾਰਵਾਈ ਕਰ ਰਹੇ ਹਾਂ, ਕਾਰਵਾਈ ਕਰ ਰਹੇ ਹਾਂ ਕਾਨੂੰਨੀ।
thank you. Thank you.